ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਕਰਕੇ ਬੇਨਤੀ ਰਹੀ।
ਸਭ ਤੋਂ ਜ਼ਿਆਦਾ ਧੰਨਵਾਦ ਹੈ ਕਿਉਂਕਿ ਤੁਸੀਂ ਅ, ਸਾਰੇ ਪਿੰਡ ਨੂੰ ਇਕੱਠੇ ਲੱਗੀਆਂ ਵੈਸੇ, ਕਿਉਂਕਿ ਜਦੋਂ ਦੁੱਖ ਲੱਗਦਾ ਨਾ ਤੇ ਬੰਦਾ ਆਪਣੇ ਨੂੰ ਹੀ ਗੱਲ ਦੱਸਦਾ, ਬਗਾਨੇ ਨੂੰ ਨਹੀਂ ਦੱਸਦਾ। ਯਾਰ ਬੱਤੀ 'ਚ ਵੀ ਕਰਾਂਗੇ, ਕਿਉਂਕਿ ਮਾਂ ਵੀ ਬੱਚੇ ਨੂੰ ਦੁੱਧ ਉਦੋਂ ਹੀ ਪਿਲਾਉਂਦੀ ਹੈ ਜਦੋਂ ਬੱਚਾ ਰੋਂਦਾ ਹੈ। ਇਹਦਾ ਲਾ ਲਓ, ਦਾਰੂ ਦਾ ਲਾ ਲਓ, ਦੋ ਨੰਬਰ ਦੀ ਦਾਰੂ ਲਾ ਲਓ ਜਾਂ ਕੋਈ ਵੀ ਅਵੈਧ ਕੰਮ ਲਾ ਲਓ। ਜੀ ਅਸੀਂ ਛਿੱਡਣ ਪਿੰਡ ਆਏ ਹਾਂ ਜੀ, ਅਟਾਰੀ ਲਾਗੇ, ਜਿੱਥੇ ਸਰਦਾਰ ਦਿਲਬਾਗ ਸਿੰਘ ਜੀ ਉਹਨਾਂ ਨੂੰ ਅ, ਸਾਡੇ ਜਿਹੜੇ ਦਿਹਾਤੀ ਦੇ ਅੰਮ੍ਰਿਤਸਰ ਦੇ ਪ੍ਰਧਾਨ ਨੇ ਗੁਰੂ ਇਕਬਾਲ ਜੀ, ਉਹਨਾਂ ਵੱਲੋਂ ਨਿਯੁਕਤੀ ਪੱਤਰ ਦਿੱਤਾ ਗਿਆ, ਜਿਹਦੇ 'ਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਗੁ- ਆਪਣਾ ਦਿਲਬਾਗ ਜੀ ਨੂੰ ਭਾਰਤੀ ਕਿਸਾਨ ਯੂਨੀਅਨ ਭਾਨੂੰ ਦੀ, ਕਿ ਜਿਹਦੇ 'ਚ ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ, ਜਿਹੜੀਆਂ ਸਾਡੀ ਕਿਸਾਨੀ ਦੀਆਂ ਜ਼ਰੂਰਤਾਂ ਨੇ ਜਾਂ ਸਮਾਜ ਦੀਆਂ ਜ਼ਰੂਰਤਾਂ ਨੇ ਜਾਂ ਸਾਡੇ ਧਰਮ ਦੀਆਂ ਜ਼ਰੂਰਤਾਂ ਨੇ, ਕਿਉਂਕਿ ਸਾਡੀ ਯੂਨੀਅਨ ਸਿਰਫ ਧਰਨਿਆਂ ਤੱਕ ਸੀਮਿਤ ਨਹੀਂ ਹੈ। ਸਾਡੀ ਯੂਨੀਅਨ ਜਿਹੜੀ ਹੈ ਉਹ ਸਮਾਜ ਦੇ ਕੰਮ ਕਰਨ ਵਿੱਚ ਵਿਸ਼ਵਾਸ ਰੱਖਦੀ ਹੈ। ਤੇ ਅੱਜ ਦਿਲਬਾਗ ਸਿੰਘ ਉਹਨਾਂ ਦੇ ਘਰੇ ਆ ਕੇ ਗ੍ਰਹਿ ਵਿਖੇ ਇੰਨਾ ਕੁ ਮਨ ਪ੍ਰਸੰਨ ਹੋਇਆ ਉਹਨਾਂ ਦੀ ਸਿੱਖੀ ਸੇਵਕੀ ਦੇਖ ਕੇ ਕਿ ਬਈ ਪੂਰਾ ਪਿੰਡ ਦਾ ਪਿੰਡ, ਕੋਈ ਜਾਤ ਪਾਤ ਦਾ ਨਹੀਂ ਸੀਗਾ ਇਸ਼ੂ, ਕੋਈ ਪਾਰਟੀਬਾਜ਼ੀ ਦਾ ਨਹੀਂ ਸੀ ਇਸ਼ੂ, ਹਰ ਬੰਦਾ ਹਰ ਸਮਾਜ 'ਚੋਂ ਇੱਥੇ ਪਹੁੰਚਿਆ। ਮਨ ਨੂੰ ਇਹਨੇ ਇੰਨੀ ਕੁ ਸੰਤੁਸ਼ਟੀ ਮਿਲੀ ਕਿ ਇੱਕ ਵਿਸ਼ਵਾਸ ਹੋਇਆ ਕਿ ਪੰਜਾਬ ਦੇ ਲੋਕ ਅੱਜ ਵੀ ਇਕੱਠੇ ਨੇ। ਪਰ ਜਿਹੜੇ ਸੋਸ਼ਲ ਮੀਡੀਆ ਦੇ ਥੋੜ੍ਹੇ ਜਿਹੇ ਅ, ਸ- ਇਹੋ ਜਿਹੀਆਂ ਅ, ਗਲਤ ਗੱਲਾਂ ਚੱਲਦੀਆਂ ਸਾਡੇ ਪੰਜਾਬ ਦੇ ਪ੍ਰਤੀ ਕਿ ਪੰਜਾਬ ਦੇ ਲੋਕ ਅਲੱਗ ਹੋ ਗਏ, ਪੰਜਾਬ ਦੇ ਲੋਕ ਵਿਛੜ ਗਏ ਜਾਂ ਕਿਸੇ ਪਾਰਟੀ ਬਾਜੀ ਕਰਕੇ ਇਸ ਤਰ੍ਹਾਂ। ਪਰ ਇੱਥੇ ਆ ਕੇ ਮਹਿਸੂਸ ਹੋਇਆ ਕਿ ਨਹੀਂ, ਪੰਜਾਬ ਇੱਕ ਮੁੱਠ 'ਚ ਹੀ ਆ, ਹਜੇ ਕੋਈ ਇਸ ਤਰ੍ਹਾਂ ਦਾ ਨਹੀਂ ਆ। ਅਸੀਂ ਸਭ ਸਿੱਖੀ ਨਾਲ ਚੱਲਦੇ ਹਾਂ, ਸਨਾਤਨ ਨਾਲ ਚੱਲਦੇ ਹਾਂ। ਤੇ ਮਜ਼ਾ ਆਇਆ ਮੈਨੂੰ ਇੱਥੇ ਆ ਕੇ। ਤੇ ਮੈਨੂੰ ਦਿਲਬਾਗ ਜੀ ਹੁਣਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਉਹ ਆਪਣੇ ਪੰਜਾਬ ਦਾ ਤੇ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਕੰਮ ਪੈਂਡਿੰਗ ਨੇ ਉਹ ਸਾਡੇ ਤੱਕ ਲਿਆਉਣਗੇ ਤੇ ਅਸੀਂ ਪੂਰਨ ਕੋਸ਼ਿਸ਼ ਕਰਾਂਗੇ ਉਹ ਕੰਮ ਕਰਵਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜਿਹੜੀ ਨਿਯੁਕਤੀ ਹੈ ਜੀ, ਪਿੰਡ ਛਿੱਡਣ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਕੀਤੀ ਗਈ ਹੈ ਜੀ। ਸਰਦਾਰ ਦਿਲਬਾਗ ਸਿੰਘ ਜੀ, ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਿਸਾਨੀ ਜਥੇ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ, ਜਿਹੜੇ ਜਦ ਕਿ ਇਹਨਾਂ ਇੱਕ ਸ਼ਹੀਦ ਪਰਿਵਾਰ ਦੇ ਵਿੱਚੋਂ ਨੇ, ਉਹਨਾਂ ਨੂੰ ਅਸੀਂ ਅੱਜ ਜਨਰਲ ਸਕੱਤਰ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਬਣਾਇਆ ਗਿਆ ਜੀ।
lakhwinderbachan ਸਾਡੇ ਪੰਜਾਬ ਪ੍ਰਧਾਨ, ਜਿਹੜੇ ਸਾਡੇ ਇਸ ਵੇਲੇ ਗ੍ਰਹਿ ਮੌਜੂਦ ਆ, ਤੇ ਮੈਂ ਸਾਰੇ ਪ੍ਰਧਾਨਾਂ ਦਾ ਦਿਲੋਂ ਧੰਨਵਾਦ ਆ। ਗੁਰਇਕਬਾਲ ਸਿੰਘ ਜ਼ਿਲ੍ਹਾ ਪ੍ਰਧਾਨ ਤੇ ਭਾਨੂੰ ਜੀ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਆ, ਸਾਰਿਆਂ ਦਾ ਜੀ ਆਇਆਂ ਨੂੰ ਤੇ ਸਾਰੀ ਜਨਤਾ ਦਾ ਧੰਨਵਾਦ ਕਰਦੇ ਜਿਹੜੇ ਸਾਡੇ ਗ੍ਰਹਿ ਆਏ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।